ਉਹ ਇਦਾਂ ਦੇ ਰਹਿੰਦੇ ਕਿ ਬੰਦਾ ਸੋਚਦਾ ਕਿ ਯਾਰ ਇਹ ਬਹੁਤ ਐਟੀਟਿਊਡ ਵਾਲਾ ਹੋਊਗਾ, ਵੀ ਸਮ ਟਾਈਮ ਕੋਈ ਫੈਨ ਹੀ ਮਿਲ ਜਾਂਦਾ ਹੈ ਨਾ, ਤੇ ਬਟ ਜਦੋਂ ਮਿਲਦਾ, ਗੱਲ ਕਰਦਾ, ਫਿਰ ਮੈਂ ਉਹਨੂੰ ਅੱਗੇ ਭਾਜੀ ਕਹਿ ਦਿੰਦਾ, ਫਿਰ ਉਹ ਖੁਸ਼ ਹੋ ਜਾਂਦਾ ਕਿ ਅੱਛਾ।
ਖੁਸ਼ ਹੋ ਜਾਂਦਾ ਹੈ ਨਾ।
ਤੇ ਸਮ ਟਾਈਮ ਬਹੁਤ ਵਾਰੀ ਜਿਮ ਦੇ ਵਿੱਚ ਵੀ ਹੁੰਦਾ ਕਿ ਤੁਸੀਂ ਇੰਨੇ ਇੰਟੈਂਸ ਹੋ ਕੇ ਵਰਕਆਊਟ ਕਰਦੇ ਹੁੰਦੇ ਹੋ ਤੇ ਅਸੀਂ ਡਰਦੇ ਹਾਂ ਬੁਲਾਉਣ ਲਈ। ਮੈਂ ਕਿਹਾ ਨਹੀਂ ਯਾਰ, ਇੱਦਾਂ ਦਾ ਕੁਛ ਨਹੀਂ ਹੈ, ਤੁਸੀਂ ਮਿਲਿਆ ਕਰੋ, ਬੁਲਾਇਆ ਕਰੋ।
ਅੱਛਾ, ਜਿਮ 'ਚ ਕਿੰਨਾ ਟਾਈਮ ਬੀਤਦਾ ਤੁਹਾਡਾ ਦਿਨ ਦਾ?
ਪਿਛਲੇ 2 ਸਾਲ ਤੋਂ ਮੈਂ ਵਰਕਆਊਟ ਪ੍ਰੋਪਰ ਕਰ ਰਿਹਾ ਤੇ I think 2-2.5 ਘੰਟੇ।
ਕਰ ਰਹੇ ਹੋ, ਹਾਂ। ਅੱਛਾ, 2-2.5 ਘੰਟੇ।
ਜੀ
ਸੋ ਉਹ ਜਿਹੜੇ ਇੰਟੈਂਸ ਹੋ ਕੇ, ਪੂਰਾ ਅਗਰੈਸਿਵ ਹੋ ਕੇ ਆਪਣਾ ਵਰਕਆਊਟ, ਉਹ ਪੂਰੇ 2-2.5 ਘੰਟੇ ਚ ਚੱਲਦਾ ਹੈ?
ਜੀ ਜੀ, 2 ਘੰਟੇ।
ਵਾਓ ਵਾਓ। ਦੋ ਸਾਲਾਂ ਤੋਂ ਹੀ ਕਿਉਂ ਲੱਗਿਆ ਕਿ ਯਾਰ ਇਹ ਕੰਸਿਸਟੈਂਸੀ ਵਧਾਓ ਇਹਦੇ ਵਿੱਚ?
ਕਿਉਂਕਿ ਸਾਨੂੰ ਪ੍ਰੋਜੈਕਟ ਇੱਦਾਂ ਦੇ ਮਿਲ ਗਏ ਸੀ ਕਿ ਤੁਹਾਡੇ ਕੋਲ 1.5-2 ਸਾਲ ਦਾ ਟਾਈਮ ਹੈ, ਤੇ ਮੇਰੀ ਟੀਮ ਦਾ ਪ੍ਰੈਸ਼ਰ ਸੀ, ਫਿਰ ਬੈਦਨ ਭਾਜੀ ਆ ਸਾਡੇ ਤੇ ਜੋ ਸਾਰਾ ਸਾਡਾ ਮੈਨੇਜ ਕਰਦੇ ਆ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਫਿਰ ਸਾਡੇ ਸਿਟਿੰਗਸ ਹੋਣ ਲੱਗ ਗਈਆਂ ਡਾਇਰੈਕਟਰਸ ਨਾਲ, ਜਿਹੜੇ ਸਟੋਰੀ ਰਾਈਟਰ ਹੁੰਦੇ ਉਹਨਾਂ ਨਾਲ, ਤੇ ਉਹਨਾਂ ਨੇ ਫਿਰ ਉਹ ਤਰੀਕੇ ਦਾ ਇੱਕ ਤੁਹਾਨੂੰ ਪਤਾ ਮਾਈਂਡ 'ਚ ਇੱਕ ਔਰਾ ਬਣ ਜਾਂਦਾ, ਨਹੀਂ ਯਾਰ ਅੱਛਾ ਹੁਣ ਮੈਂ ਇਹ ਬੰਦਿਆਂ 'ਚ ਪੈ ਰਿਹਾ ਤਾਂ ਫਿਰ ਮੈਨੂੰ ਇੱਥੇ ਪਹੁੰਚਣਾ ਪੈਣਾ।
ਹੂੰ ਜੀ ਜੀ। ਹੂੰ
ਤੇ ਉਹ ਚੀਜ਼ਾਂ ਦਿਮਾਗ 'ਚ ਬਹੁਤ ਮਤਲਬ ਇੱਕ ਬਹੁਤ ਸੀਰੀਅਸ ਮੈਨੂੰ ਕਰਤਾ ਹਰ ਚੀਜ਼ ਲਈ ਉਹ ਚੀਜ਼ਾਂ ਨੇ।
Saajz ਨੂੰ ਕੀ ਬੂਸਟ ਕਰਦਾ, ਕਿਹੜੀਆਂ ਚੀਜ਼ਾਂ ਬੂਸਟ ਕਰਦੀਆਂ ਲਾਈਫ ਦੇ ਵਿੱਚ? ਨੈਕਸਟ ਇੱਕ ਕਹਿੰਦੇ ਨਾ ਕਿ ਯਾਰ ਹੁਣ ਅਗਲੇ ਨੈਕਸਟ ਲੈਵਲ ਦੀ ਗੱਲਬਾਤ ਹੋਊਗੀ, ਉਹਨਾਂ ਚੀਜ਼ਾਂ ਲਈ ਪ੍ਰਿਪੇਅਰ ਹੋਣ ਲਈ ਕੀ ਚੀਜ਼ਾਂ ਬੂਸਟ ਕਰਦੀਆਂ ਨੇ?
ਮੈਂ ਬਾਲੀਵੁੱਡ ਨੂੰ ਦੇਖਦਾ, ਹਾਲੀਵੁੱਡ ਨੂੰ ਦੇਖਦਾ ਇਹ ਚੀਜ਼ਾਂ ਲਈ ਕਿ ਯਾਰ ਵੀ ਉਹ ਕੀ ਕਰ ਰਹੇ ਆ, ਆਬਜ਼ਰਵ ਕਰਦਾ ਉਹਨਾਂ ਨੂੰ।
ਹੂੰ ਓਕੇ।
ਤੇ ਮੋਸਟਲੀ ਮੈਂ ਰਣਵੀਰ ਸਿੰਘ ਭਾਈ ਨੂੰ ਬਹੁਤ ਬਹੁਤ ਆਬਜ਼ਰਵ ਕਰਦਾ, ਉਹਨਾਂ ਦੀ ਸਟੋਰੀ, ਜਿਹੜੇ ਵੀ ਜਿੱਦਾਂ ਉਹ ਐਕਟ ਕਰਦੇ ਆ, ਉਹਨਾਂ ਦਾ ਡਰੈਸਿੰਗ, ਉਹਨਾਂ ਦਾ ਮਤਲਬ ਤੁਸੀਂ ਸਮਝ ਰਹੇ ਹੋ ਨਾ, ਐਨਰਜੀ।
ਹੂੰ ਉਹਨਾਂ ਦੀ ਐਨਰਜੀ ਬਹੁਤ ਅਲੱਗ ਹੈ, ਹੈ ਨਾ? ਅਸੀਂ ਸਕਰੀਨ ਤੇ ਦੇਖਦੇ ਹਾਂ ਤਾਂ ਇੰਨੀ ਜ਼ਿਆਦਾ ਲੱਗਦੀ ਹੈ।
ਤੇ ਸਮ ਟਾਈਮ ਮੈਨੂੰ ਸਾਰੇ ਕੰਪਲੀਮੈਂਟ ਮਿਲਦਾ ਕਿ ਭਾਈ ਤੁਸੀਂ ਸਟੇਜ 'ਤੇ ਤਾਂ ਸ਼ਾਂਤ ਜਿਹੇ ਆਏ ਸੀ, ਪਰ 15 ਮਿੰਟ ਬਾਅਦ ਤੁਸੀਂ ਕੀ ਕਰਤਾ, ਤੁਸੀਂ ਯਾਰ ਇੱਦਾਂ ਪਰਫੋਰਮ ਕਰ ਰਹੇ ਸੀ। ਮੈਂ ਕਿਹਾ ਮੈਨੂੰ ਵੀ ਨਹੀਂ ਪਤਾ ਇਹ।
ਹਾਂ।
ਤੇ ਉਹ ਚੀਜ਼ਾਂ ਜਦੋਂ ਤੁਸੀਂ ਆਬਜ਼ਰਵ ਕਰਦੇ ਹੋ ਨਾ, ਉਹ ਚੀਜ਼ਾਂ ਦੇ ਨੇੜੇ ਰਹਿੰਦੇ ਹੋ, ਉਹ ਤੁਹਾਨੂੰ ਹਿੱਟ ਕਰਦੀਆਂ, ਫਿਰ ਉਹ ਲੋਕਾਂ ਨੂੰ ਦਿਖਦੀਆਂ।
ਇੱਕ ਆਰਟਿਸਟ ਦਾ ਆਬਜ਼ਰਵੇਂਟ ਹੋਣਾ ਕਿੰਨਾ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ, ਮਤਲਬ ਮੇਰੀ ਲਾਈਫ 'ਚ ਤਾਂ ਬਹੁਤ ਜ਼ਰੂਰੀ ਹੈ।
ਹੂੰ ਹੂੰ ਤੇ ਉਹਨਾਂ ਚੀਜ਼ਾਂ ਤੋਂ ਸਿੱਖਦੇ ਵੀ ਹੋ, ਹੈ ਨਾ?
ਜੀ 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 ਜੀ।
ਸੋ ਇੱਦਾਂ ਹੋਇਆ ਕਿ ਕਿਸੇ ਇਨਸਾਨ ਤੋਂ ਤੁਹਾਨੂੰ ਉਮੀਦ ਨਹੀਂ ਸੀ ਕਿ ਮੈਂ ਮਤਲਬ ਇਸ ਵੇ ਤੋਂ ਨਹੀਂ, ਨੈਗੇਟਿਵ ਵੇ ਤੋਂ ਨਹੀਂ, ਕਿ ਯਾਰ ਇੱਦਾਂ ਹੋਵੇ ਕਿ ਯਾਰ ਮੈਂ ਸਿੱਖਿਆ ਇਹ ਤਾਂ ਕੀ ਸਿੱਖੂੰਗਾ, ਜਾਂ ਇੱਦਾਂ ਹੋਏਗਾ ਕਿ ਪਤਾ ਹੀ ਨਹੀਂ ਹੈ ਕਿ ਯਾਰ ਇਹ ਬੰਦਾ ਮੈਨੂੰ ਇੰਨਾ ਕੁਝ ਸਿਖਾ ਜਾਏਗਾ। ਕੋਈ ਇੱਦਾਂ ਦਾ ਇਨਸਾਨ ਮਿਲਿਆ ਅੱਜ ਤੱਕ?
ਹਾਲੇ ਤੱਕ ਤਾਂ ਨਹੀਂ ਮਿਲਿਆ ਜੀ।
ਹਜੇ ਤੱਕ ਤਾਂ ਨਹੀਂ ਮਿਲਿਆ।
ਜੀ
ਬਟ ਇਹ ਹੈ ਕਿ ਤੁਸੀਂ ਆਬਜ਼ਰਵੇਂਟ ਰਹਿੰਦੇ ਹੋ ਹਰ ਚੀਜ਼ ਨੂੰ ਲੈ ਕੇ, ਤੇ ਉਹ ਚੀਜ਼ਾਂ ਕਿੱਥੇ ਕੰਮ ਆਉਂਦੀਆਂ ਨੇ?
ਹਾਂਜੀ ਹਾਂਜੀ। ਉਹ ਚੀਜ਼ਾਂ ਤੁਹਾਡੇ ਗਾਣੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।